ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਅੱਜ ਆਪਾਂ ਆਏ ਹੋਏ ਆ ਭਰਾ ਮੇਰੇ ਤਲਵੰਡੀ ਸਾਬੋ ਦੀਪ ਕੋਲੇ। ਬਾਈ ਕੋਲੇ ਪੂਰੇ ਘੈਂਟ ਘੈਂਟ ਟਰੈਕਟਰ ਹੁੰਦੇ ਨੇ ਤੇ ਆਸਿਆਂ ਦਾ ਬਾਈ ਬਾਦਸ਼ਾਹ ਹੈ। ਆਸੇ ਟਰੈਕਟਰ ਦੇ ਕੋਲੇ ਵੱਧ ਹੁੰਦੇ ਆ ਤੇ ਚਾਰ ਸੌ ਪਚੱਤਰ ਡੀ ਆਈ ਵਗੈਰਾ ਸਾਰੇ ਟਰੈਕਟਰ ਹੁੰਦੇ ਆ ਬਾਈ ਕੋਲੇ। ਤੇ ਬਾਈ ਨਾਲ ਤੁਹਾਡੀ ਕਰਾਉਂਦੇ ਆ ਗੱਲਬਾਤ। ਤੇ ਹੋਰ ਦੀਪ ਸਰ ਕੀ ਹਾਲ ਹੈ?
ਠੀਕ ਆ ਬਾਈ ਭੁੱਲਰ ਸਾਹਿਬ, ਹੋਰ ਕਿਵੇਂ, ਠੀਕ ਹੋ?
ਓਕੇ, ਜਮਾ ਵਧੀਆ, ਜਮਾ ਓਕੇ।
ਹੋਰ ਪਰਿਵਾਰ ਠੀਕ ਆ ਬਾਈ? ਆ ਜਾ ਬਾਈ, ਆਪਾਂ ਟਰੈਕਟਰ ਦਿਖਾਉਨੇ ਆ। ਤੂੰ ਆਇਆ ਵਾਹਵਾ ਚਿਰਾਂ ਤੋਂ ਤੇ ਟਰੈਕਟਰ ਆਪਣੇ ਕੋਲੇ ਸਾਰੇ ਨਵੇਂ, ਤੇਰੀ ਵੀਡੀਓ ਚ ਇੱਕ ਵੀ ਨਹੀਂ ਹੈਗਾ ਗਾ।
ਹਾਂ, ਸਹੀ ਗੱਲ ਆ।
ਠੀਕ ਆ, ਤੇ ਟਰੈਕਟਰ ਆਪਾਂ ਉਹ ਦਿਖਾਉਣੇ ਆ ਜਿਹੜੇ ਮੰਡੀ 'ਚ ਰੇਟ ਨਾ ਹੋਵੇ, ਤੇ ਚੈਲੰਜ ਵੀ ਕਰਾਂਗੇ।
ਤੇ ਆਪਾਂ ਨਾ ਸਹੀ ਗੱਲ ਹੈ, ਸਹੀ ਗੱਲ ਹੈ।
ਆ ਜਾ ਉਰੇ, ਤੂੰ ਦਿਖਾ ਦੇ ਦੋ ਹਜ਼ਾਰ ਇੱਕ ਮਾਡਲ ਆ, double clutch, ਇਹ ਕਿਰਾਇਆ ਨਹੀਂ ਹੋਇਆ, ਓਰੀਜਨਲ ਡਬਲ ਆਏ।
ਚੱਲ ਦੋ ਹਜ਼ਾਰ ਇੱਕ model, double clutch, ਨਵੇਂ ਟਾਇਰ,
ਉਰੇ ਆ ਇੱਧਰ,
ਨਵੇਂ ਟਾਇਰ ਹੈ ਨਾ ਉਹ ਚਾਰੇ।
ਬਿੱਲ ਮਿਲੂ ਬਾਈ। ਪਿਛਲੀ ਮੰਡੀ ਟਾਇਰ ਪਵਾਏ ਆਗੇ, ਅੱਜ ਸੱਤ ਦਿਨਾਂ ਤੋਂ ਮੰਡੀ ਤੇ ਆਇਆ, ਅੰਦਰ ਹੀ ਖਲੋਤਾ ਸੀ। ਹੁਣ ਤੂੰ ਦੇਖ ਲੈ ਕਿੰਨੇ ਕੀ ਚੱਲ ਗਏ।
ਸਹੀ ਗੱਲ ਆ, ਪੂਰਾ ਘੈਂਟ।
ਦੋ ਦੂਜਾ ਕਿਹੜਾ ਮੰਡੀ ਦਾ ਹੀ ਹੈ ਇਹਦਾ, ਡਬਲ ਆ ਬਾਈ, ਸਾਰਾ ਰੀਜਨਲ ਆ ਬਾਈ, ਕੱਲੇ ਮਗਰਿਆ ਨਾਮ ਛੱਡ ਕੇ।
ਹੂੰ, ਡਬਲ ਕਲੱਚ ਆ ਯਾਰ। ਠੀਕ ਹੈ ਜੀ।
ਟਾਇਰਾਂ ਦਾ ਬਿੱਲ ਦੇਵਾਂਗੇ।
ਸਾਰਾ ਟਰੈਕਟਰ ਯਾਰ,
ਹਾਂ, ਸਾਰਾ ਕੰਮ ਹੋਇਆ ਟਰੈਕਟਰ ਦਾ, ਗੇਅਰ ਦਾ, ਹਿੱਸੇ ਦਾ, ਇੰਜਣ ਦਾ, ਸਾਰਾ ਤੇਲ ਨਵਾਂਗਾ।
ਹੂੰ, ਸਹੀ ਗੱਲ ਆ। ਟਰੈਕਟਰ ਚਮਕਦਾ ਹੀ ਬੜਾ, ਸਮਾਈ ਜੀ ਵਾਲਾ ਰੱਖਿਆ ਯਾਰ।
ਚਮਕੂਗਾ ਬਾਈ, ਜੋ ਸ਼ੋਅ ਲਾ ਕੇ ਰੱਖੀ ਆ ਭੈਣ, ਜੋ ਹੁਣ ਨਾ ਚਮਕੂ ਫਿਰ ਚਮਕੂ ਕਦੋਂ ਇਹ?
ਹੈਂ
ਲੈ
ਐ ਯਾਰ, ਭਾਵੇਂ ਮੂੰਹ ਦੇਖ ਲੈ ਹਨਾ ਓਏ।
ਤੈਨੂੰ ਹੋਰ ਵੀ ਦਿਖਾਉਣਾ, ਅੰਦਰਲੀਆਂ ਚੀਜ਼ਾਂ ਦਾ ਦੇਖ ਤੂੰ ਪਹਿਲਾਂ, ਬਾਹਰਲੀਆਂ ਤਾਂ ਦਿਖੀ ਜਾਂਦੀਆਂ।
ਅੱਛਾ, ਅੰਦਰਲੀਆਂ ਚੀਜ਼ਾਂ ਆ ਪਿਆ ਤੇਲ ਭਰਾ ਮੇਰੇ ਜਮਾ ਨਵਾਂ।
ਇੱਧਰ ਨਿਗਾਹ ਮਾਰ। ਓਹੋ, ਕੋਈ ਨਹੀਂ ਕੋਈ, ਇੱਧਰ ਨਿਗਾਹ ਮਾਰ ਤੂੰ ਪਹਿਲਾਂ।
ਇਹ ਤਾਂ ਕੰਮ ਹੀ ਖਰਾਬ ਕਰਤਾ ਤੈਂ, ਰੇਤਾ ਲਾ ਗਿਆ। ਹਾਂ, ਜਮਾ ਯਾਰ, ਕੋਕਾ ਪੀਸ ਹੀ ਆ।
ਪਿਆ ਨਾ ਜਮਾ। ਤੇ ਬਾਕੀ ਬਾਈ ਨਾ ਇਹਦਾ ਤਾਂ ਲੇਖਾ ਹੀ ਕੋਈ ਨਹੀਂ ਟਰੈਕਟਰ ਦਾ, ਮੰਡੀ 'ਚ ਵੀ ਹੈ ਨਹੀਂ ਅੱਜ ਇਹਦੇ ਨਾਲ ਦਾ, ਤੇ ਊਂ ਵੀ ਟਾਮ ਹੀ ਆ ਬਾਈ ਇਹ ਡਬਲ ਕਲੱਚ ਜਿਹੜੇ ਰੀਜਨਲ ਆ।
ਹਾਂ ਹਾਂ, ਸਹੀ ਗੱਲ ਆ, ਸਹੀ ਗੱਲ ਆ। ਚਾਰ ਸੌ ਪਚੱਤਰ ਹਨਾ, ਚਾਰ ਸਿਲੰਡਰ ਹੈ ਯਾਰ, ਧੂੜਾਂ ਵੜਦਾ ਹਨਾ ਓਏ।
ਚਾਰ ਸੌ ਪਚੱਤਰ ਬਾਈ, ਚਾਰ ਸਿਲੰਡਰ ਆ ਗਿਆ ਇਹ, ਚਾਰ ਸਿਲੰਡਰ ਬਾਈ। ਕੁਛ ਮਰਜੀ ਬਾਈ ਤੇ ਨਹੀਂ, ਕੁਛ ਮਰਜੀ ਟਰੱਕ ਵਰਗੀ ਆਵਾਜ਼ ਆ ਇਹਦੀ,
ਠੀਕ ਆ। ਇੰਜਨ ਗੇਅਰ ਦੀ ਫੁੱਲ ਗਾਰੰਟੀ ਆ।
ਫੁੱਲ ਗਾਰੰਟੀ। ਜਦੋਂ ਯਾਰ ਮੈਂ ਤੈਨੂੰ ਦੱਸ ਹੀ ਦਿੱਤਾ ਵੀ ਟਰੈਕਟਰ ਖਲਾ ਲੈ, ਜਿੱਦਾਂ ਸਮਾਨ ਨਵਾਂ ਨਿਕਲਿਆ ਲੈ ਜੀ, ਨਹੀਂ ਦੁਬਾਰੇ ਇਕੱਠੇ ਕਰਾਈ ਦੇ ਪੈਸੇ ਮੈਂ ਦੇ ਦੂੰ।
ਹਾਂ,
ਹੋਰ ਦੱਸ।
ਠੀਕ ਠੀਕ ਆ। ਦੋ ਹਜ਼ਾਰ ਇੱਕ ਮਾਡਲ ਹੈ ਨਾ,
ਦੋ ਹਜ਼ਾਰ ਇੱਕ ਮਾਡਲ, ਨੰਬਰ ਆ ਹਰਿਆਣਾ ਬਾਈ, ਰੀਜਨਲ ਡਬਲ ਕਲੱਚ ਆ।
ਐਚ ਆਰ ਨੰਬਰ ਆ, ਓਰੀਜਨਲ ਡਬਲ ਕਲੱਚ, ਦੋ ਲੱਖ ਤੇ ਬਵੰਜਾ ਹਜ਼ਾਰ ਰੇਟ ਆ। ਕਿੰਨੇ ਦਾ ਛੱਡਾਂਗੇ?
ਇੱਕੋ ਹੀ ਗਈ ਹੈ ਕਿ ਵਾਲੀਆਂ ਕਹੀਏ?
ਇੱਕੋ ਹੀ ਕਹਦੇ,
ਦੋ ਲੱਖ ਤੀਹ ਹਜ਼ਾਰ ਦਾ ਟਰੈਕਟਰ ਦੇਵਾਂਗੇ।
ਦੋ ਲੱਖ ਤੇ ਤੀਹ ਹਜ਼ਾਰ ਦਾ।
ਮੋਗੇ ਕੰਨੀ ਵਗ ਜਾ, ਜੇ ਨਾ ਸੱਠ ਦਾ ਵਿਕੇ ਇਹ, ਨੀਵੇਂ ਥਾਂ ਤੇ ਬਾਹ ਦੀ।
ਸਹੀ ਗੱਲ ਆ। ਹਾਂ, ਸਹੀ ਗੱਲ ਆ, ਜਮਾ ਯਾਰ ਐ ਨਾ।
ਰੀਜਨਲ ਆ, ਕਿਤੇ ਕਲਮ ਨਹੀਂ ਲੱਗੀ ਟਰੈਕਟਰ ਤੇ। ਆਏ ਨਹੀਂ ਹੈਗਾ ਵੀ ਧੱਬਿਆ ਜਾਂ ਪੁਰਾਣਾ ਜਿਹਾ ਰੰਗ ਹੁੰਦਾ ਟਰੈਕਟਰ ਤੇ, ਜਿਵੇਂ ਜਿਵੇਂ ਕੱਪੜਾ ਮਾਰੀ ਜਾਏਗਾ ਮੂੰਹ ਦੇਖੀ ਚੱਲੀ ਟਰੈਕਟਰ ਤੇ।
ਹਾਂ ਹਾਂ ਹਾਂ
ਆ ਜਾ ਉਰੇ, ਆ ਆਸੇ ਪਾ ਆਨੇ, ਆ ਜਾ ਉਰੇ।
ਹਾਂ, ਅੱਗੇ ਅੱਗੇ ਆ ਗਏ ਆ ਸੀ ਦੋ ਭਰਾ ਮੇਰੇ। ਇਹ ਵੀ ਜਮਾਨਾ ਚੁਰਾਨਵੇਂ ਮਾਡਲ ਆ,
ਚੁਰਾਨਵੇਂ ਮਾਡਲ, ਮਗਰ ਟਾਇਰ ਹੈਗਾ ਅੱਸੀ ਪਚਾਸੀ ਪੈਸੇ ਬਾਈ, ਸੋ ਦਾ ਦਾਰਾ ਰੀਜਨਲ ਆ ਬਾਈ।
ਮਗਰਲੇ ਟਾਇਰ ਅੱਸੀ ਪਚਾਸੀ ਪੈਸੇ। ਅੱਛਾ, ਸੌ ਦਾ ਓਰੀਜਨਲ ਸਾਰਾ, ਪੂਰਾ ਘੈਂਟ ਟਰੈਕਟਰ ਆ ਯਾਰ।
ਚੈੱਕ ਕਰਾ ਦੇ ਟਰੈਕਟਰ, ਮਗਰਾੜਾਂ ਦਾ ਢਾਲੇ ਇੰਨਾ ਵੀ ਨਿਕਲਿਆ।
ਇਹ ਇਹ ਹਰਿਆਣਾ ਨੰਬਰ ਹੈ ਕਿ ਪੰਜਾਬ ਹੈ?
ਇਹ ਸ਼ਾਇਦ ਪੰਜਾਬ ਆ ਬਾਈ ਇਹ।
ਪੰਜਾਬ ਨੰਬਰ ਹੈ।
ਬਾਕੀ ਤੇ ਲਿਆ ਉਰੇ, ਲਿਆ ਜਾ ਇੱਧਰ, ਲਿਆ ਚੈੱਕ ਕਰਾ ਦੇ।
ਚਲੋ ਹਾਂ,
ਸੋਹਣਾ ਟਰੈਕਟਰ ਪੂਰਾ ਬਾਈ, ਕਿਤੋਂ ਨਹੀਂ ਆਇਆ ਕਲਮ ਲੱਗੀ ਗਈ ਟਰੈਕਟਰ ਤੇ।
ਪੂਰਾ ਘੈਂਟ ਘੈਂਟ ਟਰੈਕਟਰ। ਹਾਂ ਯਾਰ, ਸਾਰਾ ਓਰੀਜਨਲ।
ਆਸ਼ੇ ਤਾਂ ਤੈਨੂੰ ਪਤਾ ਬਾਈ ਆਪਾਂ ਮਾੜਾ ਲੈਂਦੇ ਹੀ ਨਹੀਂ।
ਸੈਲਫ ਸਟਾਰਟ ਤੇ ਠੀਕ ਆ, ਚੁਰਾਨਵੇਂ ਮਾਡਲ ਹੈ ਨਾ?
ਸੈਲਫ ਸਟਾਰਟ, ਵੱਡੀ ਬੈਟਰੀ ਬਾਈ। ਹੂੰ।
ਇੱਕ ਲੱਖ ਤੇ ਬੱਤੀ ਹਜ਼ਾਰ ਡਿਮਾਂਡ ਆ, ਕਿੰਨੇ ਦਾ?
ਇੱਕੋ ਜਿਹੀ ਦਾ ਕਹਿ ਦਈਏ, ਆਪਣੇ ਵਾਲੇ ਰੇਟ ਨਹੀਂ ਫਿਰ ਕੋਈ ਆਏ ਦਿੰਦਾਗਾ।
ਇੱਕੋ ਹੀ ਗਿਆ ਕਰ। ਹਾਂ, ਸਹੀ ਗੱਲ ਆ।
ਇੱਕ ਲੱਖ ਪੰਦਰਾਂ ਹਜ਼ਾਰ ਦਾ।
ਇੱਕ ਲੱਖ ਪੰਦਰਾਂ ਹਜ਼ਾਰ ਦਾ। ਚੱਕੋ ਭਰਾ ਮੇਰੇ, ਕੋਕਾ ਪੀਸ ਹੈ ਜਮਾ, ਡੰਡਾ ਫੱਟੀ ਛਤਰੀ ਸਾਰਾ ਕੁਝ ਨਾਲ।
ਆ ਜਾ ਲਿਆ ਉਰੇ,
ਤੇ ਇੱਧਰ ਆ ਗਿਆ ਇੱਕ ਝੋਟਾ, ਪਚਾਨਵੇਂ ਮਾਡਲ ਆ।
ਉਰੇ ਲਿਆ। ਇੱਕ ਹੋਰ ਗੱਲ, ਪਚਾਨਵੇਂ ਮਾਡਲ, ਇਹ ਸ਼ੋਅ ਤੇ ਬਾਹਰਾ ਵੱਜਿਆ ਚਿਰ ਦਾ, ਕੋਈ ਐ ਕੱਚਾ ਜਿਹਾ ਰੰਗ ਨਹੀਂ ਵੱਜਿਆ ਹੈਗਾ।
ਠੀਕ ਆ, ਭਾਰਾ ਜਿਹਾ ਵੱਜਿਆ ਇਹਦੇ। ਤੇ ਟਰੈਕਟਰ ਇਹ ਵੀ ਸੋਹਣਾ, ਸੈਲਫ ਸਟਾਰਟ ਹੈ ਵੀ।
ਸੋਹਣਾ ਦੇ ਰੇਟਰ ਕਿੰਨਾ ਗਾ, ਬਾਡੀ ਲਾਈਨ ਦਾ ਸਾਰਾ ਰੀਜਨਲ ਥੱਲੋਂ, ਵੱਡੀ ਬੈਟਰੀ ਆ ਟਾਟਾ ਦੀ।
ਹਾਂ ਹਾਂ, ਟਾਟਾ ਦੀ ਬੈਟਰੀ ਆ, ਟਾਇਰ ਹਾਂ ਤੀਹ ਪੈਂਤੀ।
ਟਾਇਰ ਹੈਗਾ ਤੀਹ ਪੈਂਤੀ ਪੈਸੇ ਬਾਈ, ਮੂਹਰਲੇ ਅੱਧੇ ਆ। ਇੱਧਰ ਪਿੱਛੇ ਲਿਆ ਪੰਦਰਾਂ, ਚੈੱਕ ਕਰਾ ਦੇ।
ਹੂੰ ਹਾਂ ਹਾਂ, ਦੇਖ ਲਓ ਭਰਾ।
ਇਹਦਾ ਤਾਂ ਭਾਈ ਕੁਛ ਨਹੀਂ, ਕੁਛ ਨਹੀਂ ਭਾ ਇਹਦਾ।
ਹਾਂ, ਅੱਛਾ, ਉਹਦੇ ਭਾਈ ਦੇਣਾ ਇਹ।
ਮੈਂ ਕਿਹਾ ਆਪਾਂ ਵਿੱਚ ਕੱਟਿਆ, ਜਿੰਨੇ ਦਾ ਕੱਟਿਆ ਉਹਨੇ ਦੇ ਦੇ ਦਾਂਗੇ
ਠੀਕ ਆ। ਤੇ ਚੁਰਾਨਵੇਂ ਮਾਡਲ ਆ ਤੇ ਡਿਮਾਂਡ ਕਿੰਨੀ ਆ?
ਅਠਾਨਵੇਂ ਹਜ਼ਾਰ।
ਅਠਾਨਵੇਂ ਹਜ਼ਾਰ।
ਤੇ ਗੇਅਰ ਇੰਜਨ ਆ ਬਾਈ ਐਡਾ ਚੰਗਾ, ਛੱਡ ਗੱਲਾਂ ਦੇ।
ਕਿੰਨੇ ਦਾ ਦੇਵਾਂਗੇ?
ਇਹ ਤੈਨੂੰ ਮੈਂ ਰਸੀਦ ਦਿਖਾ ਦੂੰਗਾ ਜੇ ਕੋਈ ਗਰੀਬ ਬੰਦਾ ਆਉਂਦਾਗਾ ਵੀ ਹਾਂ ਚੱਲ ਆਪਾਂ ਨਫਾ ਹੀ ਲੈਂਦੇ ਆ ਜਨਰੇਟਰ ਤੋਂ।
ਹਾਂ ਹੂੰ ਹੂੰ ਹੂੰ
ਅਠੱਤਰ ਹਜ਼ਾਰ ਦਾ ਰੇਟਰ ਵਿੱਚ ਕੱਟਿਆ ਆਪਾਂ, ਦੋ ਹਜ਼ਾਰ ਦੀ ਧਰਾਈ ਹੈ ਬੈਟਰੀ, ਅੱਸੀ ਹਜ਼ਾਰ ਦਾ ਰੇਟਰ ਆਪਾਂ ਨੂੰ ਪੈਂਦਾ ਬਾਈ, ਬਿਆਸੀ ਹਜ਼ਾਰ ਦਾ ਰੇਟਰ ਦੇ ਦਾਂਗੇ।
ਹੂੰ ਹਾਂ ਹੂੰ ਠੀਕ ਆ, ਠੀਕ ਹੈ ਜੀ।
ਠੀਕ ਆ, ਅੱਗੇ ਲਿਆ ਉਰੇ, ਹੋਰ ਲਿਆ ਜਾ।
ਅੱਗੇ ਉਹ ਖੜਾ ਸਤਨਾਮ ਵਾਹਿਗੁਰੂ, ਜਮਾ ਕੋਕਾ ਪੀਸ ਹੀ ਆ ਨਾ ਓਏ, ਕੋਕਾ ਪੀਸ ਹੀ ਆ ਪੂਰਾ ਹੋਣਾ, ਪੂਰਾ ਘੈਂਟ ਆ।
ਕੱਲਾ ਹੀ ਆਏ ਮੰਡੀ 'ਚ ਚੁਰਾਨਵੇਂ। ਸੋਹਣਾ ਦੇ ਰੇਟਰ ਕਿੱਡਾ ਪਿਆ ਹੈਗਾ,
ਹਾਂ, ਟਾਇਰਾਂ ਟੂਰਾਂ ਦਾ ਪੂਰਾ ਘੈਂਟ ਆ ਯਾਰ ਹਨਾ ਓਏ।
ਸੱਤਰ ਪਚੱਤਰ ਪੈਸੇ ਟਾਇਰ ਮਗਰਲੇ ਹੈਗੇ ਆ ਬਾਈ, ਸੱਤਰ ਪਚੱਤਰ ਪੈਸੇ ਟਾਇਰ, ਪੰਜਾਬ ਨੰਬਰ ਆ।
ਹੈਂ, ਸੱਤਰ ਪਚੱਤਰ ਪੈਸੇ ਟਾਇਰ, ਪੰਜਾਬ ਨੰਬਰ।
ਸਾਰੀ ਮੰਡੀ 'ਚ ਗੇੜਾ ਦਿਆ, ਜੱਟ ਪੱਤੀ ਕੱਲਾ ਹੀ ਆ ਇਹ ਅੱਜ।
ਠੀਕ ਆ, ਐਮ ਆਰ ਐਫ ਦੇ ਟਾਇਰ, ਪੰਜਾਬ ਨੰਬਰ ਆ, ਪੂਰਾ ਘੈਂਟ ਟਰੈਕਟਰ ਆ ਭਰਾ ਮੇਰੇ ਦੇਖ।
ਲਿਆ ਉਰੇ, ਸਾਰਾ ਚੈੱਕ ਕਰਾ ਦੇ। ਰਕਾਬਾਂ ਵਾਲਾ ਮੈਪਰ ਲੱਗਿਆ, ਮਗਰਿਆੜ ਲੱਗਿਆ ਬਾਈ।
ਹਾਂ,
ਇਹ 'ਚ ਕੋਈ ਕਮੀ ਨਹੀਂ, ਬਸ ਕੱਲੀ ਸਰਵਿਸ ਕਰਾ ਲਈ ਬਾਈ ਇਹਦੀ, ਹੋਰ ਕੁਝ ਨਹੀਂ ਭਾਲਦਾ।
ਅੱਛਾ, ਕੱਲੀ ਸਰਵਿਸ ਕਰਾਉਣੀ ਹੈ ਇਹਦੀ।
ਹੂੰ
ਰਿੰਬਾ ਰੁੰਬਾ ਦਾ ਪੂਰਾ ਸੋਹਣਾ ਟਰੈਕਟਰ ਪਿਆ ਯਾਰ ਹਨਾ।
ਮੈਂ ਕਿਹਾ ਬਾਈ ਜੇ ਤੂੰ ਇਹਦੇ ਉੱਤੇ ਬਹਿ ਜੇ ਨਾ, ਤੂੰ ਐ ਆਖੇਗਾ ਭਾਂ ਦਾ ਯਾਰ ਪਾਵਰ ਆ ਇਹ, ਇੰਨਾ ਚੰਗਾ ਇਹ।
ਠੀਕ ਆ। ਤੇ ਇਹਦੀ ਮਾਡਲ ਕਿਹੜਾ?
ਚੁਰਾਨਵੇਂ ਆ ਬਾਈ ਇਹ।
ਚੁਰਾਨਵੇਂ ਮਾਡਲ ਆ, ਡਿਮਾਂਡ ਕਿੰਨੀ ਹੈ?
ਤੇ ਇੱਕ ਨਾ ਇਹ ਤੈਨੂੰ ਸ਼ੋਅ ਪੱਟ ਕੇ ਦੀਆਂ ਚੀਜ਼ਾਂ ਹੋਰ ਦਿਖਾਉਂਦੇ ਆਪਾਂ। ਟਰੈਕਟਰ ਬਥੇਰੇ ਖੜੇ ਆ ਮੰਡੀ 'ਚ।
ਹੂੰ
ਉਰੇ ਲੈ ਪੰਦਰਾਂ ਏਜੰਸੀਆਂ ਨਾ ਹਜੇ ਪਈਆਂ ਇਹਦੇ ਵਿੱਚ ਚੇਪੀਆਂ ਜੀ, ਏਜੰਸੀ ਵਾਲੇ ਸਟਿੱਕਰ ਆ ਇਹ ਹਜੇ ਪਏ ਆ ਇਹਦੇ,
ਹੈਂ, ਸਟਿੱਕਰ, ਹਾਂ ਉਹ ਪਿਆ ਨਾ।
ਹਜੇ ਪਏ ਆ ਸਟਿੱਕਰ ਟਰੈਕਟਰ ਦੇ।
ਹਾਂ, ਸਹੀ ਗੱਲ ਆ, ਪੂਰਾ ਸੋਹਣਾ ਟਰੈਕਟਰ।
ਸਮਾਈ ਦਾ ਮੁੱਲ ਆ ਬਾਈ ਤੇ ਟਰੈਕਟਰ ਦਾ।
ਹੂੰ ਏਜੰਸੀ ਵਾਲੇ ਸਟਿੱਕਰ ਹਰੇ ਲੱਗ ਰਿਹਾ ਭਰਾ ਮੇਰੇ, ਪੂਰਾ ਘੈਂਟ ਟਰੈਕਟਰ, ਇੱਕ ਲੱਖ ਤੇ ਪੰਤਾਲੀ ਹਜ਼ਾਰ ਡਿਮਾਂਡ ਆ, ਕਿੰਨੇ ਦਾ ਛੱਡਾਂਗੇ?
ਆ ਜਾ ਉਰੇ,
ਪੰਜਾਬ ਨੰਬਰ ਆ।
ਇਹਦੇ ਇੱਕੋ ਰੇਟ ਕਹਾਂਗੇ ਬਾਈ,
ਇਹ ਕਿੰਨਾ ਛੱਡ ਦਾਂਗੇ?
ਪੈਂਤੀ ਦਾ ਰੇਟ ਦੇਵਾਂਗੇ ਬਾਈ ਇਹ।
ਇੱਕ ਲੱਖ ਪੈਂਤੀ ਹਜ਼ਾਰ ਦਾ।
ਹਾਂ ਨਾ ਹੀ ਆ ਬਾਈ ਇਹਦੀ, ਛੋੜ ਮਿਲੂ ਗੱਲੀ ਇਹ ਚੋਂ, ਮੌਕੇ ਤੇ ਕਰ ਦਾਂਗੇ।
ਹਾਂ ਨਾ, ਮੌਕੇ ਤੇ ਮੌਕੇ ਤੇ ਮਾਣ ਤਾਣ ਹੋ ਜਾਊਗਾ। ਅੱਗੇ ਅੱਗੇ ਆ ਗਿਆ ਮਹਿੰਦਰਾ,
ਆ ਜਾ, ਇਹ ਆਪਣਾ ਨਹੀਂ ਹੈਗਾ ਯਾਰ। ਉਰੇ ਆ, ਇਹ ਟਰੈਕਟਰ ਚੈੱਕ ਕਰਾ ਦੇ।
ਮਹਿੰਦਰਾ, ਚੱਲ ਕੋਈ ਨਹੀਂ। ਮਹਿੰਦਰਾ ਦੋ ਸੌ ਪੈਂਹਠ,
ਟਰੈਕਟਰ ਆ ਤਿਰਾਨਵੇਂ ਮਾਡਲ, ਇਹ ਆਪਣੇ ਮਿੱਤਰ ਦਾ ਬਾਈ ਇਹ।
ਤਿਰਾਨਵੇਂ ਮਾਡਲ ਟਰੈਕਟਰ ਆ। ਠੀਕ ਆ, ਸਾਰਾ ਓਰੀਜਨਲ ਆ ਨਾ,
ਇਹ ਕਿਧਰ ਸਾਰਾ ਰੀਜਨਲ, ਬਾਕੀ ਤੇਰੀ ਗੱਲ ਹੀ ਕਰਾ ਨੇ, ਸਿੱਧਾ ਨੰਬਰ ਹੀ ਦੇ ਦਾਂਗੇ ਆਪਾਂ।
ਮਾੜਾ ਮੋਟਾ ਮੂਹਰੇ ਜੇ ਵੱਜਿਆ ਮਾੜਾ ਜਿਹਾ ਭਾਰਾ ਜਿਹਾ।
ਤੇ ਇਹ ਆਪਣੇ ਕੋਲ ਮੰਡੀ ਤੇ ਲੈ ਕੇ ਆਇਆ ਟਰੈਕਟਰ, ਤੇ ਮੈਂ ਕਿਹਾ ਇੱਥੇ ਵੇਚ ਦਾਂਗੇ ਇਹਦਾ, ਆਪਾਂ ਸਿੱਧਾ ਨੰਬਰ ਹੀ ਦੇ ਦਾਂਗੇ।
ਤੇ ਸਾਰਾ। ਹਾਂ, ਸਹੀ ਗੱਲ।
ਕੀ ਹਾਲ ਆ ਸਵਰਾਜ?
ਹਾਂ, ਇੰਜਨ ਗੇਅਰ ਦਾ ਕਿਵੇਂ ਹੈ?
ਠੀਕ ਹੈ ਜੀ, ਵਧੀਆ। ਬਿਲਕੁਲ ਇੱਕ ਨੰਬਰ ਹੀ ਜਮਾ ਜਮਾ ਜੀ, ਛਿੱਟਾ ਹੀ ਮਾਰ ਦੇ ਇੱਕ ਜਾਂ ਪ੍ਰੈਸ਼ਰ ਘਟਾ ਜੇ।
ਜਮਾ ਓਕੇ ਹੈ? ਅੱਛਾ, ਠੀਕ ਆ। ਤਰਾਨਵੇਂ ਮਾਡਲ ਆ।
ਹਾਂ, ਮੈਂ ਤਾਂ ਕੋਈ ਤਿਆਰ ਤੂਰ ਨਹੀਂ ਕਰਿਆ ਇਹਨੂੰ, ਉਵੇਂ ਇੱਕ ਲਿਆ ਕੇ ਠੱਲਤਾ। ਆ ਦੇਖ ਬਾਬਾ, ਛਤਰੀ ਜਮਾ ਸਾਰਾ ਮਗਰ ਫੱਟੀ ਪਾਤੀ
ਹਾਂ, ਹੂੰ ਹੂੰ
ਸਿੱਧੀ ਬਾਈ ਨਾਲ ਗੱਲ ਕਰਿਓ, ਕੋਈ ਦਲਾਲੀ ਨਹੀਂ ਦਲਾਲੀ ਨਹੀਂ।
ਵੀ ਇਹ ਨਹੀਂ ਆਪ ਮੇਰੇ ਕੋਲੇ ਆਹ ਚੀਜ਼ ਨਹੀਂ ਮੇਰੇ ਕੋਲ ਵੀ ਉਹ ਚੀਜ਼ ਕੱਢ ਲਈ ਉਹ ਪਾ ਲਈ।
ਹਾਂ ਹਾਂ,
ਆ ਜਮਾ ਆਏ ਆ ਸਾਦਾ ਪੂਰਾ, ਧੋਤਾ ਵੀ ਨਹੀਂ ਮੈਂ ਇਹਨੂੰ, ਜ਼ਿਮੀਂਦਾਰ ਟਰੈਕਟਰ ਨਾ ਹੈ ਨਹੀਂ, ਉਹ ਪਤਾ ਹੀ ਲੱਗ ਜਾਂਦਾ ਵਪਾਰੀਆਂ ਦਾ ਹੁੰਦਾ, ਇੱਥੇ ਰੰਗ ਮਾਰਦਾ ਮੈਂ, ਉਹ ਛਤਰੀ ਨੂੰ ਨਵੀਂ ਕਰਦਾ ਮੈਂ।
ਸਹੀ ਗੱਲ ਆ। ਵਪਾ ਵਪਾਰੀਆਂ ਵਾਲਾ ਕੰਮ ਨਹੀਂ, ਜ਼ਿਮੀਂਦਾਰਾ ਜੀ। ਹਾਂ, ਸਹੀ ਗੱਲ ਆ, ਸਾਰਾ ਕੁਝ ਕਰਦਾ, ਉਹ ਤਾਂ ਸਾਰਾ ਕੁਝ ਹੀ ਕਰਦਾ ਅਗਲਾ।
ਹਾਂ ਵੀ ਹਾਂ ਯਾਰ, ਮੈਂ ਤਾਂ ਬੜਾ ਸੋਚ ਸਮਝ ਕੇ ਮੁੱਲ ਰੱਖਿਆ
ਪਚਾਨਵੇਂ ਹਜ਼ਾਰ ਡਿਮਾਂਡ ਆ, ਕਿੰਨੇ ਦਾ ਛੱਡ ਦੇਂਗੇ ਆਪਾਂ ਇਹ? ਤਾਂ ਵੀ
ਦੱਸ ਸਵਰਾਜ।
ਵੀ ਮੈਂ ਤੂੰ ਦੋ ਹਜ਼ਾਰ ਰੁਪਿਆ ਘਟਾ ਦੂੰਗਾ।
ਦੋ ਹਜ਼ਾਰ।
ਹਾਂ,
ਨੱਬੇ ਹਜ਼ਾਰ ਦਾ ਟਰੈਕਟਰ ਲੈ ਜਾਓ ਯਾਰ ਇਹ ਤੋਂ ਘਰੋਂ, ਕੋਈ ਦਲਾਲ ਨਹੀਂ ਦਲਾਲ।
ਠੀਕ ਆ,
ਜੇ ਨਾ ਦਊ ਮੈਨੂੰ ਫੋਨ ਲਾ ਲਿਓ, ਮੈਂ ਆਪੇ ਲੈ ਲੂੰਗਾ।
ਠੀਕ ਆ। ਆਪਣਾ ਨੰਬਰ ਨੰਬਰ ਬੋਲ ਦਿਓ।
ਠੀਕ ਆ ਬਾਈ,
ਆਠਾ ਨਾਇਆ ਨਵਾਸੀ ਬੋਲਦੇ ਆ, ਕਈ ਵਾਰੀ ਸੱਤਰ ਉਨਾਸੀ ਬੋਲ ਦਿੰਦੇ ਆ।
ਹਾਂ, ਅੱਠ ਨੌ ਉਨਾਨਵੇਂ
ਹਾਂ, ਨਵਾ ਤੁਸੀਂ ਉਨਾਨਵੇਂ ਬੋਲਦੇ ਆ, ਅਸੀਂ ਅੱਸੀ ਨੌ ਨਵਾਸੀ ਬੋਲਦੇ ਆ।
ਚੱਲ ਬੋਲ ਦੇ ਨੰਬਰ।
ਤਿੰਨ ਸੌ ਦੋ ਨਵਾਸੀ ਤਿੰਨ ਸੌ ਦੋ ਪਚਵੰਜਾ ਸੱਤ ਸੌ ਸੈਂਤੀ।
ਪਚਵੰਜਾ ਸੱਤ ਸੌ ਸੈਂਤੀ।
ਹਾਂ, ਪਚਵੰਜਾ ਦੋ ਪੰਜ ਸੱਤ ਸੌ ਸੈਂਤੀ।
ਹਾਂ, ਆ ਬਾਈ ਦਾ ਨੰਬਰ ਆ।
ਤੇ ਇਹ ਟਰੈਕਟਰ ਦੀ ਬਾਈ ਸਿੱਧੀ ਇਹ ਤੋਂ ਬਾਈ ਤੋਂ ਜਾਣਕਾਰੀ ਲੈ ਲਿਓ ਜੇ
ਇੱਕ ਮੇਰੇ ਘਰੇ ਫੋੜ ਖੜਾ,
ਹਾਂ
ਕਿਸੇ ਨੇ ਟਰੈਕਟਰ ਲੈਣਾ ਹੋਵੇ।
ਕਿਉਂ ਵੀ ਛੱਤੀ ਸੌ ਫੋੜ ਆ, ਨਵੇਂ ਫਾਰਮ ਸੱਠ ਦਾ ਪ੍ਰੈਸ਼ਰ ਵਾਲਾ, ਸੱਠ ਹਜ਼ਾਰ ਦਾ ਹਿੱਸਾ ਲਾਇਆ ਹੋਇਆ ਅੱਗੇ, ਤੇ ਛਤਰੀ ਛੁਤਰੀ ਮਗਰਲੀਆਂ ਲੈਂਕਾਂ ਊਂ ਬਦਲੀਆਂ ਸੱਠ ਦੀਆਂ ਪਾਈਆਂ ਨਵੀਆਂ।
ਹਾਂ ਹਾਂ, ਅੱਛਾ, ਠੀਕ ਆ। ਉਹ ਕਿੰਨਾ ਕਿਹੜਾ ਮਾਡਲ ਹੈ?
ਉਹ ਬਾਨਵੇਂ ਮਾਡਲ ਆ, ਨਵੇਂ ਮਾਡਲ ਦਾ ਹਿੱਸਾ ਉਹ ਲਾਇਆ ਹੋਇਆ ਛੋਟਾ ਸੈਲਫ, ਸੀਟ ਅੱਗੇ ਪਿੱਛੇ ਨਵੀਂ ਲਾਈ ਹੋਈ, ਅੱਗੇ ਪਿੱਛੇ ਹੋਣ ਵਾਲੀ।
ਅੱਛਾ, ਹਾਂ, ਹੂੰ
ਵੀ ਟਰੈਕਟਰ ਦੇ ਉੱਤੇ ਬਹੁਤ ਜ਼ਿਆਦਾ ਪੈਸਾ ਲੱਗਿਆ, ਵੀ ਲੱਖ ਇੱਕ ਲੱਖ ਦਸ ਹਜ਼ਾਰ ਰੁਪਇਆ ਉੱਤੇ ਲੱਗਿਆ।
ਕਿੰਨੇ ਦਾ
ਤੇ
ਦੇਵੇਂਗਾ ਕਿੰਨੇ ਦਾ?
ਦੇਵਾਂਗੇ?
ਟਰੈਕਟਰ ਸਹੀ ਦੱਸਾਂ ਇੱਕ ਲੱਖ ਪਚਵੰਜਾ ਦਾ ਜੀ।
ਦੇਵਾਂ ਇੱਕ ਲੱਖ ਪਚਵੰਜਾ ਦਾ। ਛੱਤੀ ਸੌ ਫੋੜ ਆ।
ਹਾਂ ਤੂੰ ਹਾਂ, ਇੱਥੇ ਉਹਦੇ ਨਾਲ ਦੇ ਟਰੈਕਟਰਾਂ ਦਾ ਮੁੱਲ ਦੋ ਲੱਖ ਤੋਂ ਵੀ ਉੱਤੇ ਆ।
ਹੂੰ, ਠੀਕ ਆ। ਛੱਤੀ ਸੌ ਫੋੜ ਆ ਬਾਈ ਕੋਲੇ, ਜੇ ਕਿਸੇ ਭਰਾ ਨੇ ਲੈਣਾ ਹੋਵੇ।
ਦੋ ਉਹ ਬਾਕੀ ਉਹਨਾਂ ਇੱਥੋਂ ਵਾਲੇ ਟਰੈਕਟਰ ਕਿਤੇ ਪ੍ਰੈਸ਼ਰ ਵਾਲੀ।
ਤੇ ਆਪਣਾ ਨੰਬਰ ਬੋਲ ਦਿਓ ਵੀਰ।
ਇੱਕ ਬਾਈ ਹੋਰ ਆ ਭੁੱਲਰਾ, ਜਿੰਨੇ ਵੀ ਆਪਾਂ ਟਰੈਕਟਰ ਦਿਖਾਏ ਆ, ਆਹ ਟਰੈਕਟਰ ਇਹਦਾ ਬਾਈ ਦਾ ਸੀਗਾ, ਆਪਾਂ ਟਰੈਕਟਰ ਦਾ ਇਹਦਾ ਸਿੱਧਾ ਨੰਬਰ ਦੇਤਾ ਡਾਇਰੈਕਟ, ਆਪਾਂ ਨੂੰ ਕੋਈ ਦਲਾਲੀ ਦਾ ਲਾਲਚ ਨਹੀਂ।
ਹਾਂ, ਹੂੰ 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 ਹਾਂ,
ਦੂਜੀ ਗੱਲ ਬਾਈ, ਜਿੰਨੇ ਆਪਾਂ ਟਰੈਕਟਰ ਦਿਖਾਏ ਆ, ਤਿੰਨ ਆਸ਼ੇ ਦਿਖਾਏ, ਇੱਕ ਚਾਰ ਸੌ ਪਚੱਤਰ ਦਿਖਾਇਆ, ਇਹ ਬਾਈ ਤੁਹਾਨੂੰ ਤਲਵੰਡੀ ਸਾਬੋ ਮਿਲਣਗੇ।
ਹੂੰ ਹੂੰ ਠੀਕ ਹੈ,
ਠੀਕ ਆ ਬਾਈ, ਜੇ ਕਿਸੇ ਨੇ ਟਰੈਕਟਰ ਵੇਚਣਾ ਹੋਵੇ ਜਾਂ ਲੈਣਾ ਹੋਵੇ, ਉਹ ਵੀ ਆਪਾਂ ਨੂੰ ਫੋਨ ਲਾ ਲਓ।
ਠੀਕ ਹੈ। ਆਪਣਾ ਨੰਬਰ ਦੇ ਦਿਓ।
ਚੁਰਾਨਵੇਂ ਸੱਤ ਸਤਾਸੀ ਤੇ ਉਣੰਜਾ ਤਿੰਨ ਇਕਾਨਵੇਂ।
ਠੀਕ ਹੈ ਜੀ। ਆਹ ਬਾਈ ਦਾ ਨੰਬਰ ਹੈ ਭਰਾ ਮੇਰੇ, ਜਦੋਂ ਮਰਜ਼ੀ ਫੋਨ ਕਰੋ। ਜੇ ਟਰੈਕਟਰ ਲੈਣਾ ਤਾਂ ਵੀ, ਜੇ ਮੰਨ ਕੇ ਚੱਲ ਵੇਚਣਾ ਤਾਂ ਵੀ। ਠੀਕ ਹੈ ਜੀ।
ਠੀਕ ਹੈ ਜੀ, ਧੰਨਵਾਦ ਬਾਈ।
ਓਕੇ ਭਰਾ, ਧੰਨਵਾਦ।
ਲਓ ਜੀ।